ਹਾਂਜੀ ਭੈਣੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਤੁਹਾਡੇ ਵਾਸਤੇ ਜਿਹੜੇ ਸੂਟ ਲੈ ਕੇ ਆਏ ਆ, ਇਹ ਮਿਕਸ ਸੂਟ ਰਹਿਣਗੇ। ਸਭ ਤੋਂ ਪਹਿਲਾਂ ਆਪਾਂ ਕਰਵਾ ਚੌਥ ਤੇ ਆਫਰ ਲਾਇਆ। ਇਹ ਆਪਣੇ ਪਾਰਟੀ ਵੇਅਰ ਸੂਟ ਨੇ। ਇਹ ਆਪਾਂ ਤੁਹਾਨੂੰ ਤਿੰਨ ਹਜ਼ਾਰ ਵਿੱਚ ਦਵਾਂਗੇ, ਜਿਹੜੇ ਕਿ ਬਾਜ਼ਾਰੋਂ ਆਪਾਂ ਨੂੰ ਪੰਜ ਹਜ਼ਾਰ ਤੱਕ ਮਿਲਦੇ ਨੇ। ਇਸ ਤੋਂ ਬਿਨਾਂ ਇਹ ਆਪਣੇ ਕਾਟਨ ਸਿਮਰ ਚ ਸੂਟ ਰਹਿਣਗੇ। ਬਹੁਤ ਹੀ ਵਧੀਆ ਸਟੱਫ ਹੈ, ਪੂਰੀ ਗਰੰਟੀ ਹੈ, ਪੂਰੇ ਬ੍ਰਾਂਡ ਦੇ ਸੂਟ ਨੇ ਇਹ। ਇਸ ਤੋਂ ਬਾਅਦ ਆਪਾਂ ਕਾਟਨ ਦੇ ਸੂਟਾਂ ਉੱਤੇ ਥੋੜਾ ਜਿਹਾ ਡਿਸਕਾਊਂਟ ਲੈ ਕੇ ਆਏ ਹਾਂ। ਬ੍ਰਾਂਡ ਦੇ ਸੂਟ ਨੇ ਜਿਹੜੇ ਆਪਾਂ ਨੂੰ ਹਜ਼ਾਰ ਬਾਰਾਂ ਸੌ ਦੀ ਰੇਂਜ ਤੱਕ ਮਿਲਦੇ ਨੇ ਪ੍ਰਿੰਸਸ ਦੇ, ਆਪਾਂ ਤੁਹਾਨੂੰ ਉਹ ਘੱਟ ਕਰਕੇ ਲਾਵਾਂਗੇ। ਤਾਂ ਜਲਦ ਤੋਂ ਜਲਦ ਦਿੱਤੇ ਨੰਬਰ ਤੇ ਤੁਸੀਂ ਆਰਡਰ ਕਰ ਸਕਦੇ ਹੋ। ਹੋਰ ਵੀ ਕਿਸੇ ਤਰ੍ਹਾਂ ਦਾ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਸਾਰੇ ਇਹ ਬ੍ਰਾਂਡ ਦੇ ਸੂਟ ਰਹਿਣਗੇ, ਕਲਰ ਦੀ ਸਭ ਚੀਜ਼ ਦੀ ਪੂਰੀ ਗਰੰਟੀ ਰਹੂਗੀ। ਪ੍ਰਿੰਸਸ ਦੇ।